ਜੀ, Chahalclothhouse ਤੇ ਸਵਾਗਤ ਹੈ ਜੀ ਸਾਰਿਆਂ ਦਾ। ਜਿਵੇਂ ਕਿ karvachauth ਦਾ ਨੈਕਸਟ ਮੰਥ ਤਿਉਹਾਰ ਆ ਰਿਹਾ, ਤਾਂ ਆਪਾਂ ਕੁਝ ਕੁ ਪੀਸ ਆਫ ਤੇ ਕੱਢ ਰਹੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ ਡਿਜ਼ਾਈਨ। ਇੱਕ ਇਹ ਵਾਲਾ ਸੂਟ ਹੈ, ਦੇਖੋ ਫੋਟੋ ਵਾਲਾ ਸੇਮ ਡਿਜ਼ਾਈਨ ਰਹੂਗਾ ਸੂਟ ਦਾ। ਨੈਕ ਤੇ ਮਸ਼ੀਨ ਵਰਕ ਹੋਇਆ ਤੇ ਇਹ ਵਾਲੀ ਬੋਟਮ ਤੇ ਵੀ ਵਰਕ ਹੈ ਪਲੇਨ, ਇਹਦੇ ਨਾਲ ਦੁਪੱਟਾ ਰਹੂਗਾ, ਚੈੱਕ ਕਰ ਸਕਦੇ ਹੋ। ਨੈਕਸਟ ਕਲਰ ਇਹ 'ਚ ਇਹ ਵਾਲਾ ਰਹੂਗਾ, ਮਸ਼ੀਨ ਵਰਕ ਹੀ ਰਹੂਗਾ ਨੈਕ ਤੇ, ਤੇ ਇਹ ਵਾਲਾ ਇਹਦੀ ਬੋਟਮ ਤੇ ਰਹੂਗਾ। ਕੋਟਾ ਡੋਰੀਆ ਡਬਲ ਸ਼ੇਡ 'ਚ ਦੁਪੱਟਾ ਰਹੂਗਾ ਇਹਦੇ ਨਾਲ। ਤੇ ਕਲਰ ਇੱਕ 'ਚ ਯੈਲੋ ਕਲਰ ਆ ਗਿਆ, ਦੇਖ ਸਕਦੇ ਹੋ। ਇਹ ਵਾਲੀ ਇਹਦੀ ਬੋਟਮ ਤੇ ਕੰਮ ਹੈ, ਡਬਲ ਸ਼ੇਡ ਕੋਟਾ ਡੋਰੀਆ ਦੁਪੱਟਾ ਹੈ, ਸੇਮ ਕਲਰ ਪੀਸ ਇੱਕ ਇਹ ਵਾਲਾ ਹੈ। ਐਂਡ ਇੱਕ ਬਰਬਰੀ ਦੇ ਸੂਟ ਕੱਢੇ ਨੇ ਆਪਾਂ ਆਫ ਤੇ, 600 ਰੁਪਏ ਰੇਂਜ ਰਹੂਗੀ ਇਹਨਾਂ ਦੀ ਵੀ, 600 ਰੁਪਏ ਰੇਂਜ ਰਹੂਗੀ। ਮਸ਼ੀਨ ਵਰਕ ਹੈ ਵਿਦ ਦੁਪੱਟਿਆਂ ਨਾਲ ਨੇ ਸੂਟ, 600 ਰੁਪਏ ਰੇਂਜ। ਤੇ ਇੱਕ ਇਹ ਵਾਲੇ ਬਰਬਰੀ ਦੇ ਸੂਟ ਹੋਣਗੇ, ਸੈਲਫ 'ਚ ਬਰਬਰੀ ਦੀ ਬੋਟਮ ਰਹੂਗੀ, ਰੇਟ ਇਹਨਾਂ ਦਾ ਵੀ 600 ਰਹੂਗਾ। ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇਹ ਵਾਲਾ ਕਲਰ ਆ ਗਿਆ ਐਂਡ ਇੱਕ ਇਹ ਵਾਲਾ ਕਲਰ ਆ ਗਿਆ। ਤੇ ਬਰਬਰੀ 'ਚ ਇੱਕ ਤਿੰਨ ਚਾਰ ਸੂਟ ਮੈਚਿੰਗ 'ਚ ਵੀ ਹੈਗੇ ਨੇ, ਚੈੱਕ ਕਰ ਸਕਦੇ ਹੋ ਕਲਰ। ਇੱਕ ਇਹ ਵਾਲਾ ਡਿਜ਼ਾਈਨ ਆ ਗਿਆ ਐਂਡ ਇੱਕ ਇਹ ਵਾਲਾ ਡਿਜ਼ਾਈਨ ਆ ਗਿਆ। ਤੇ ਕੁਝ ਕੁ ਪੀਸ ਮਸਲੀਨ ਦੇ ਪਲੇਨ 'ਚ ਨੇ, ਕਿਸੇ ਨੂੰ ਚਾਹੀਦੇ ਹੋਣ ਤਾਂ, ਜਿਵੇਂ ਕਿ ਵਰਕ ਵਗੈਰਾ ਲਈ ਬਹੁਤ ਜ਼ਿਆਦਾ ਵਧੀਆ ਸਟੱਫ ਹੈ ਇਹਨਾਂ ਦਾ। ਪਿੰਕ ਕਲਰ ਆ ਗਿਆ, ਸੀ ਗ੍ਰੀਨ, ਲਾਈਟ ਜਿਹੇ ਸ਼ੇਡ, ਡਾਰਕ ਸ਼ੇਡ, ਸਾਰੇ ਸ਼ੇਡ ਨੇ ਇਹਨਾਂ 'ਚ, ਦੇਖ ਸਕਦੇ ਹੋ। Baby pink, lemon, peach colour, ਸਾਰੇ ਕਲਰ ਨੇ। ਤੇ ਇਹਨਾਂ ਦੀ ਰੇਂਜ ਰਹੂਗੀ ਓਨਲੀ 350 ਰੁਪਏ ਦਾ ਸੂਟ। ਆਫ 'ਚ ਕੱਢ ਰਹੇ ਹਾਂ ਆਪਾਂ ਇਹ ਵਾਲੇ ਪੀਸ, 350 ਦਾ ਓਨਲੀ। ਤੇ ਇਹ ਵਾਲੇ ਪੀਸ ਰਹਿਣਗੇ 40 ਰੁਪਏ ਮੀਟਰ, 200 ਦਾ ਸੂਟ ਰਹੂਗਾ। ਸਾਰੀ ਕੱਪੜਾ ਇਹਨਾਂ ਦੇ ਵਿੱਚ ਵੀ ਦੇਖ ਸਕਦੇ ਹੋ, ਔਰਗੈਂਜਾ ਤੇ ਹੈ, ਚਲੂਨ ਤੇ ਆ ਗਿਆ, ਗਲਾਸ ਔਰਗੈਂਜਾ ਤੇ ਆ ਗਿਆ, ਜੋਰਜੱਟ ਲਾਈਨਿੰਗ ਤੇ ਆ ਗਿਆ। ਸਾਰੇ ਤਰ੍ਹਾਂ ਦੇ ਕੱਪੜੇ 'ਚ ਮਿਕਸ ਨੇ, ਚੈੱਕ ਕਰ ਸਕਦੇ ਹੋ। ਐਂਡ ਜਿਹੜੇ ਚੈੱਕ ਵਾਲੇ ਸੂਟ ਨੇ ਉਹਨਾਂ ਤੇ ਵੀ ਆਪਾਂ ਆਫ ਲਗਾ ਰਹੇ ਹਾਂ ਕੋਟਨ ਦੇ, ਜਿਵੇਂ ਕਿ ਵਾਲਾ ਆ ਗਿਆ ਦੇਖੋ, ਇਹਨਾਂ ਦਾ ਰੇਟ ਰਹੂਗਾ 700, 700 ਰੁਪਇਆ ਓਨਲੀ। ਕੋਟਨ 'ਚ ਰਹੂਗਾ, ਮਸ਼ੀਨ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਕੁਝ ਕੁ ਪੀਸ ਤੇ ਸਿੰਧੀ ਦਾ ਵਰਕ ਹੋਇਆ ਹੋਇਆ ਫਲਾਵਰ ਨਾਲ, ਆਹ ਚੈੱਕ ਕਰ ਸਕਦੇ ਹੋ। ਇਹ ਕਲਰ ਦੇਖ ਸਕਦੇ ਹੋ, ਜਿਵੇਂ ਕਿ ਤੇ ਸਿੰਧੀ ਦਾ ਵਰਕ ਹੋਇਆ ਫਲਾਵਰ ਦਾ, ਚੈੱਕ ਕਰ ਸਕਦੇ ਹੋ। ਕੋਟਨ ਰਹੂਗਾ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਇਹਨਾਂ ਦਾ, ਦੇਖ ਸਕਦੇ ਹੋ। ਇਹਦੇ ਘੇਰੇ ਤੇ ਕੰਮ ਰਹੂਗਾ।
ਤੇ ਇਹ ਵਾਲੀ ਆਫ ਆਪਾਂ ਕਰਵਾ ਚੌਥ ਤੱਕ ਲਗਾ ਰਹੇ ਹਾਂ। ਤੁਸੀਂ ਸ਼ੋਪ ਤੇ ਵਿਜ਼ਿਟ ਕਰਕੇ ਵੀ ਲਿਜਾ ਸਕਦੇ ਹੋ ਜਾਂ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਐਂਡ ਇੱਕ ਆਪਣੇ ਕੋਲ ਓਡੀ ਦੇ ਕੱਟ ਪੀਸ ਪਏ ਨੇ, ਇੰਨੇ ਕੁ ਪੀਸ ਨੇ ਤੇ ਇਹਨਾਂ ਨੂੰ ਵੀ ਆਪਾਂ ਆਫ ਤੇ ਲਗਾ ਰਹੇ ਹਾਂ। ਇਹਨਾਂ ਦਾ ਰੇਟ ਰਹੂਗਾ ਓਨਲੀ 400 ਰੁਪਇਆ, 400 ਰੁਪਏ ਦਾ ਸੂਟ 5 ਮੀਟਰ। ਤੇ ਆਹ ਵਾਲੇ ਇੰਨੇ ਕੁ ਪੀਸ ਨੇ, ਦੇਖ ਸਕਦੇ ਹੋ ਡਿਜ਼ਾਈਨ ਵਗੈਰਾ। ਐਂਡ ਇੱਕ ਆਪਣੇ ਕੋਲ ਹੈਗੇ ਨੇ ਇਹ ਵਾਲੇ ਮਸਲੀਨ ਸਿਮਰ ਤੇ, ਇਹਨਾਂ ਤੇ ਵੀ ਆਪਾਂ ਆਫ ਲਗਾ ਰਹੇ ਹਾਂ। ਇਹ ਰਹੂਗਾ 600 ਦਾ ਸੂਟ, ਵੱਡੇ ਪਨੇ ਦੇ ਸੂਟ ਰਹਿਣਗੇ ਇਹ ਵਾਲੇ। ਤੇ ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਕਰਵਾ ਚੌਥ ਕਰਕੇ ਆਪਾਂ ਭੈਣਾਂ ਲਈ ਆਫ ਲਗਾ ਰਹੇ ਹਾਂ। ਐਂਡ ਥੋੜੇ ਜਿਹੇ ਆਪਣੇ ਕੋਲ ਕੋਟਨ ਦੇ ਦੁਪੱਟੇ ਨੇ, ਜਿਵੇਂ ਕਿ ਇਹ ਵਾਲੇ ਲੀਲਨ ਦੇ ਨੇ, ਦੋ ਪੀਸ ਹੀ ਰਹਿੰਦੇ ਨੇ ਤੇ ਇਹ ਵੀ ਆਪਾਂ ਆਫ ਤੇ 120 ਰੁਪਿਆਂ ਦਾ ਰਹੂਗਾ ਇਹ ਵਾਲਾ ਦੁਪੱਟਾ। ਫੁੱਲ ਲੈਂਥ ਹੈ, ਫੁੱਲ ਵਧੀਆ ਚ ਖੁੱਲਾ ਡੁੱਲਾ ਦੁਪੱਟਾ ਇਹ ਵਾਲਾ। ਕਲਰ ਇੱਕ ਰੈੱਡ ਹੈ, ਇੱਕ ਪਿੰਕ ਹੈ। ਐਂਡ ਇਹ ਵਾਲੇ ਆਰਗੰਡੀ ਦੇ ਦੁਪੱਟੇ ਰਹਿਣਗੇ, ਫੁੱਲ ਵੱਡੇ ਰਹਿਣਗੇ ਇਹ ਵੀ। ਤੇ ਇਹ ਆਪਾਂ ਆਫ ਤੇ ਲਗਾ ਰਹੇ ਹਾਂ, ਸਿਰਫ 100 ਰੁਪਿਆਂ ਦਾ ਦੁਪੱਟਾ ਹੈ, ਦੇਖ ਸਕਦੇ ਹੋ, ਓਨਲੀ 100 ਰੁਪਿਆਂ ਦਾ ਦੁਪੱਟਾ। ਇਹ ਵਾਲਾ ਵੀ 100 ਰੁਪਿਆਂ ਦਾ ਦੁਪੱਟਾ ਰਹੂਗਾ, ਚੈੱਕ ਕਰ ਸਕਦੇ ਹੋ। ਇਹ ਵਾਲੇ 50-50 ਰੁਪਿਆਂ ਦੇ ਦੁਪੱਟੇ ਰਹਿਣਗੇ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ, ਚੈੱਕ ਕਰ ਸਕਦੇ ਹੋ, ਓਨਲੀ 50 ਰੁਪਏ। ਐਂਡ ਕੋਸਮੈਟਿਕ ਦੇ ਸਮਾਨ ਤੇ ਆਪਾਂ ਲਿਪਸਟਿਕਾਂ ਤੇ ਵੀ ਆਫ ਲਗਾ ਰਹੇ ਹਾਂ, ਜਿਵੇਂ ਕਿ ਇਹ ਵਾਲੀਆਂ ਬਰੱਸ਼ ਵਾਲੀਆਂ ਲਿਪਸਟਿਕਾਂ ਹੋ ਗਈਆਂ, ਫੁੱਲ ਸਟੇ ਰਹੂਗੀ ਇਹਨਾਂ ਦੀ ਤੇ ਪ੍ਰਾਈਸ ਰਹੂਗਾ ਓਨਲੀ 100 ਰੁਪਿਆ। ਮਾਰਕੀਟ ਦੇ ਵਿੱਚ ਆਪਾਂ ਲੈਂਦੇ ਆ 200 250 ਤੋਂ ਘੱਟ ਨਹੀਂ ਮਿਲਦੀ ਹੈਗੀ ਇਹ ਵਾਲੀਆਂ ਲਿਪਸਟਿਕਾਂ ਤੇ ਇਹਨਾਂ ਦਾ ਰੇਟ ਰਹੂਗਾ ਓਨਲੀ 100 ਰੁਪਿਆ। ਬਰੱਸ਼ ਵਾਲੀ ਵੀ ਲੈ ਸਕਦੇ ਹੋ ਐਂਡ ਇਹਦਾ ਰੇਟ ਵੀ ਰਹੂਗਾ 100 ਰੁਪਏ। ਓਨਲੀ 100 ਰੁਪਏ 'ਚ ਤੁਹਾਨੂੰ ਇਹ ਲਿਪਸਟਿਕਾਂ ਦਵਾਂਗੇ। ਕਰਵਾ ਚੌਥ ਕਰਕੇ ਸਪੈਸ਼ਲ ਆਫ ਲਗਾਈ ਆਪਾਂ।